ਹੁਣ ਬੀਜੇਪੀ ਜਿਹੜੀ ਪਹਿਲਾਂ ਅੰਦਰੋਂ ਡਰਦੀ ਹੈ ਬਹੁਤ ਜ਼ਿਆਦਾ, ਉੱਤੋਂ ਤਾਂ ਕਹੀ ਜਾਂਦੀ ਚਾਰ ਸੌ ਚਾਰ ਚਾਰ ਸੌ ਪਾਰ ਦਾ ਨਾਅਰਾ ਲਾਈ ਜਾਂਦੀ ਹੈ, ਚਾਰ ਸੌ ਸੀਟਾਂ ਦਾ ਪਾਰ ਕਰਨਾ, ਤੇ ਅੰਦਰੋਂ ਅੰਦਰੋਂ ਇਹ ਕੋਈ ਕਹਿੰਦਾ ਡੇਢ ਸੌ ਲਿਜਾਊ, ਕੋਈ ਕਹਿੰਦਾ ਦੋ ਸੌ ਲਿਜਾਊ, ਅੰਦਰੋਂ ਅੰਦਰੀ ਬੀਜੇਪੀ ਅੰਦਰੋਂ ਡਰੀ ਹੋਈ ਹੈ। ਬੀਜੇਪੀ ਨੂੰ ਕਿਹਾ ਜਾਂਦਾ ਵੀ ਸੋਲਾਂ ਹਜ਼ਾਰ ਜਿਹੜੀ ਸੋਲਾਂ ਹਜ਼ਾਰ ਤੋਂ ਵੱਧ ਪੈਸਾ ਆਇਆ, ਸੋਲਾਂ ਹਜ਼ਾਰ ਕਰੋੜ ਤੋਂ ਵੱਧ ਪੈਸਾ ਆਇਆ, ਉਹਦੇ ਚੋਂ ਸਤਵੰਜਾ ਪਰਸੈਂਟ ਬੀਜੇਪੀ ਕੋਲੇ ਗਿਆ। ਪਤਾ ਲੱਗੇਗਾ ਨੱਬੇ ਪਰਸੈਂਟ ਦੇ ਲੋਕ ਤੋਂ ਨੇੜ ਤੇੜ ਸਾਰੇ ਚੰਦੇ ਉਹਦੇ ਕੋਲ ਗਏ ਆ। ਕਾਂਗਰਸ ਨੂੰ ਇੱਕ ਸੌ ਸੱਤਰ ਬਹੱਤਰ ਇੰਨਾ ਕਰੋੜ ਹੀ ਪਹੁੰਚਿਆ ਸੀਗਾ, ਸਭ ਤੋਂ ਘੱਟ, ਉਹ ਵੀ ਬਰਾਬਰ ਦੀ ਪਾਰਟੀ ਹੈ। ਇਹਦੇ 'ਚ ਬੀਜੇਪੀ ਦੀ ਬਹੁਤ ਵੱਡੀ ਹਾਰ ਹੈ, ਕਿਉਂਕਿ ਇਲੈਕਸ਼ਨ ਸਿਸਟਮ ਹੈ ਜਿਹੜਾ, ਉਹਦੇ ਤੋਂ ਪਤਾ ਲੱਗੇਗਾ ਵੀ ਇਹ ਕਿਹੜੀ ਕੰਪਨੀ ਨੇ ਦਿੱਤੇ, ਕਿਉਂ ਦਿੱਤੇ। ਜੇ ਕਿਤੇ ਕੋਈ ਬਾਹਰਲੀਆਂ ਕੰਪਨੀਆਂ ਨਿਕਲ ਆਈਆਂ, ਕੋਈ ਚਾਈਨਾ ਦੀ ਨਿਕਲ ਆਈ, ਕੋਈ ਹੋਰ ਨਿਕਲ ਆਈ ਜਿਹੜੀ ਹੇਰਾ ਫੇਰੀ ਵਾਲੀ ਜਿਹਦੇ ਤੋਂ ਲੈ ਨਹੀਂ ਸਕਦੇ, ਉਹਨਾਂ ਦਾ ਵੀ ਕਿਤੇ ਕੋਈ ਆ ਗਿਆ ਤਾਂ ਫਿਰ ਇਹ ਬੀਜੇਪੀ ਬੁਰੇ ਤਰੀਕੇ ਨਾਲ ਫਸੇਗੀ।
ਜਿਹੜੇ ਵਿਅਕਤੀ ਪਰ ਫਰਾਰ ਹੋ ਗਏ ਨੇ, ਹੁਣ ਤੱਕ ਆਏ ਨਹੀਂ ਉਹ, ਜੇ ਉਹਨਾਂ ਨੇ ਇਸ ਕੰਪਨੀ ਪਾਇਆ ਹੋਵੇ ਪੈਸਾ ਤਾਂ ਫਿਰ ਪਾਰਟੀਆਂ ਕਿੱਥੇ ਜਾਣਗੀਆਂ?
ਫਿਰ ਇਹ ਵੀ ਆਪਣੇ ਆਪ 'ਚ ਹਾਂ ਬਿਲਕੁਲ ਇਹੀ ਫਰਾਡ ਨਿਕਲ ਗਿਆ ਵੀ ਉਹਨਾਂ ਉਹ ਜਿਹੜੇ ਬੰਦੇ ਭੱਜੇ ਆ ਉਹਨਾਂ ਨੇ ਆਪਦੇ ਆਪ ਨੂੰ ਬਚਣ ਲਈ ਪੈਸੇ ਤਾਂ ਨਹੀਂ ਦੇ ਗਏ, ਜਾਂ ਕੋਈ ਇਹੋ ਜਿਹੀ ਫਰਾਡ ਕੰਪਨੀ ਤਾਂ ਨਹੀਂ ਦੇਗੀ। ਇਹ ਸਾਰਾ ਕੁਝ ਸਾਹਮਣੇ ਆਜੂ।
ਸਟੇਟ ਬੈਂਕ ਆਫ ਇੰਡੀਆ ਨੇ ਇੰਨਾ ਟਾਈਮ ਕਿਉਂ ਲਗਾਇਆ? ਇੱਕ ਸੌ ਛੱਤੀ ਦਿਨ ਮੰਗੇ ਸੀ, ਚਲੋ ਸੁਪਰੀਮ ਕੋਰਟ ਨੇ ਨਹੀਂ ਦਿੱਤੇ। ਕਿ ਸਟੇਟ ਬੈਂਕ ਆਫ ਇੰਡੀਆ ਕਿਸੇ ਨੂੰ ਬਚਾਉਣਾ ਚਾਹੁੰਦਾ ਸੀ?
ਬੀਜੇਪੀ ਨੂੰ ਬਚਾਉਣਾ ਚਾਹੁੰਦਾ ਸੀ, ਇਹਦੇ ਕੋਈ ਸਪਸ਼ਟ ਹੀ ਗੱਲ ਹੈ। ਬੀਜੇਪੀ ਦੇਖੋ, ਜਿਹੜਾ ਦਿਨੇਸ਼ ਖਰਾ ਹੈ ਇਹ ਐਕਸਟੈਂਸ਼ਨ ਤੇ ਹੈ, ਬੀਜੇਪੀ ਵੱਲੋਂ ਐਕਸਟੈਂਸ਼ਨ ਦਿੱਤੀ ਗਈ ਹੈ, ਰੂਲਿੰਗ ਪਾਰਟੀ ਵੱਲੋਂ ਐਕਸਟੈਂਸ਼ਨ ਹੈ, ਇਹ ਐਕਸਟੈਂਸ਼ਨ ਤੇ ਹੈ ਨਾ, ਇਹ ਤਾਂ ਸਿੱਧੀ ਮਦਦ ਕਰਨਾ ਚਾਹੁੰਦਾ ਸੀਗਾ। ਇਹ ਬੀਜੇਪੀ ਦੀ ਇੱਕ ਤਰੀਕੇ ਦੀ ਹਾਰ ਹੈ ਇਸ ਕਿਸਮ ਦੇ ਕਹਿ ਸਕਦੇ। ਦੋ ਹੋਰ ਗੱਲਾਂ ਹੋਈਆਂ ਹੁਣੇ ਹੁਣੇ ਤੁਰਤ, ਇੱਕ ਤਾਂ ਅਰਨ ਗੋਇਲ ਦਾ ਰਿਜ਼ਾਈਨ ਕਰ ਦੇਣਾ ਇਲੈਕਸ਼ਨ ਕਮਿਸ਼ਨਰ ਦਾ।
ਕਿ ਇਲੈਕਸ਼ਨ ਕਮਿਸ਼ਨ ਕੰਪਨੀਆਂ ਕੋਲੋਂ ਜਵਾਬ ਮੰਗੇਗਾ ਕਿ ਤੁਸੀਂ ਪੈਸਾ ਦਿੱਤਾ, ਕਿਉਂ ਦਿੱਤਾ?
ਵੇਖੋ, ਜਵਾਬ ਮੰਗਣ ਦੀ ਲੋੜ ਨਹੀਂ, ਜਨਤਾ ਜਵਾਬ ਮੰਗੇਗੀ ਇਲੈਕਸ਼ਨ ਲੋਕਾਂ ਕੋਲੋਂ ਵੀ ਆਹ ਤੇ ਆਹ ਇਸ ਪਾਰਟੀ ਦੇ ਤੁਸੀਂ ਪੈਸੇ ਲਏ ਸੀ, ਆਹ ਕਰਪਸ਼ਨ ਕੀਤੀ ਹੈ, ਇਹਨੂੰ ਬਚਾਇਆ ਤੁਸੀਂ। ਹੁਣ ਜਦੋਂ ਈਡੀ ਵੀ ਈਡੀ ਵੀ ਉੱਥੇ ਹੀ ਜਾ ਰਹੀ ਹੈ ਜਿੱਥੇ ਆਪੋਜੀਸ਼ਨ ਪਾਰਟੀਆਂ। ਈਡੀ ਕਦੇ ਕਿਸੇ ਪਾਰਟੀ ਕੋਲੇ, ਕਿਸੇ ਕੋਈ ਰੂਲਿੰਗ ਪਾਰਟੀ ਦੇ ਕਿਸੇ ਬੰਦੇ ਨੂੰ ਫੜਿਆ? ਕਿਸੇ ਨੂੰ ਨਹੀਂ ਫੜਿਆ। ਈਡੀ ਵੀ ਆਪੋਜੀਸ਼ਨ ਕੋਲੇ ਜਾ ਰਹੀ ਹੈ, ਲੋਕਾਂ ਨੂੰ ਪਤਾ ਲੱਗ ਜੂ ਵੀ ਆਹ ਕੰਪਨੀ ਨੂੰ ਇਹਨਾਂ ਨੇ ਬਚਾਇਆ, ਕੰਪਨੀ ਦੇ ਉੱਤੇ ਪਹਿਲਾਂ ਛਾਪਾ ਵੱਜਿਆ ਸੀ।
ਚੀਨ ਦੀ ਕੰਪਨੀ ਨੇ ਕਿਸੇ ਇੰਡੀਅਨ ਪਾਰਟੀ ਨੂੰ ਚੰਦਾ ਦਿੱਤਾ, ਫਿਰ ਕਿਹੜੀ ਨਵੀਂ ਮੁਸੀਬਤ ਖੜੀ ਹੋ ਸਕਦੀ ਹੈ ਜੇ ਜਨਤਕ ਹੋ ਜਾਂਦਾ?
ਦੇਖੋ, ਹੁਣ ਪੇਟੀਐਮ ਇਹਨਾਂ ਨੇ ਬੰਦ ਹੀ ਕੀਤਾ ਕਿ ਨਾ, ਉਹ ਚਾਈਨਾ ਦੇ ਤਾਂ ਬਹੁਤਾ ਸ਼ੇਅਰ ਹੈ ਉਹਦੇ ਚ ਪੇਟੀਐਮ 'ਚ। ਹੁਣ ਜੇ ਪੇਟੀਐਮ ਦੇ ਉੱਤੇ ਕਾਫੀ ਰਿਸਟ੍ਰਿਕਸ਼ਨਾਂ ਲਾਈਆਂ ਵੀ ਤੁਸੀਂ ਇਹਦੇ ਰਾਹੀਂ ਟ੍ਰਾਂਜੈਕਸ਼ਨ ਨਹੀਂ ਕਰ ਸਕਦੇ। ਇਹੋ ਜਿਹੀਆਂ ਕਈ ਕੰਪਨੀਆਂ ਹੈਗੀਆਂ ਜਿਨ੍ਹਾਂ ਜਿਹੜੀਆਂ ਸਰਕਾਰ ਦੇ ਵਿੱਚ ਸਾਹਮਣੇ ਜਨਤਕ ਨਹੀਂ ਕਰਨਾ ਚਾਹੁੰਦੇ, ਹੋ ਜਾਣਗੀਆਂ ਜਨਤਕ ਵੀ ਇਹ ਗੋਪਨੀय ਹੋਊਗਾ, ਗੁਪਤ ਹੋਏਗਾ, ਨਾ ਨਾ ਕਿਸੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਕਿਹੜੀ ਪਾਰਟੀ ਨੂੰ ਕਿੰਨੇ ਪੈਸੇ ਆਏ, ਕਿਹਨੇ ਕਿਹਨੇ ਖਰੀਦਿਆ।
ਵੀ ਆਮ ਲੋਕਾਂ ਨੂੰ ਪਤਾ ਨਹੀਂ ਹੋਣਾ ਚਾਹੀਦਾ।
ਬੌਂਡ ਦਾ ਮਤਲਬ ਪੇਪਰ ਹੈ, ਵੀ ਚੈੱਕ ਜਿਵੇਂ ਆਪਾਂ ਭਰਦੇ ਆ, ਕੰਪਨੀ ਨੇ ਚੈੱਕ ਭਰ ਕੇ ਦੇਤਾ ਆਪਣਾ, ਉਹਦਾ ਚੋਂ ਕੰਪਨੀ ਦਾ ਪਤਾ ਨਹੀਂ ਲੱਗਦਾ, ਉਹਨੇ ਐਸ ਬੀ ਆਈ ਨੂੰ ਚੈੱਕ ਦੇਤਾ ਵੀ ਆਹ ਫਲਾਨੀ ਪਾਰਟੀ ਨੂੰ ਇੰਨੇ ਪੈਸੇ ਦਿੰਦੀ ਹੈ, ਬੌਂਡ ਹੈ ਇਹ। ਕਹਿੰਦੇ ਸੋਲਾਂ ਹਜ਼ਾਰ ਕਰੋੜ ਤੋਂ ਉੱਤੇ ਦੀ ਰਕਮ ਹੈ, ਪਰ ਵਿੱਚ ਹੁਣ ਇਹ ਵੀ ਚੱਲ ਰਿਹਾ ਵੀ ਨਹੀਂ, ਇਹ ਬਹੁਤ ਜ਼ਿਆਦਾ ਹੈ। ਤੇ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਵੀ ਦੋ ਦਿਨਾਂ ਬਾਅਦ ਪੰਦਰਾਂ ਤਰੀਕ ਨੂੰ ਤੁਸੀਂ ਸਾਰੀ ਦੀ ਸਾਰੀ ਵੈਬਸਾਈਟ ਤੇ ਪਾ ਦੇਣੀ ਹੈ। ਇਹ ਆਰਡਰ ਬੜਾ ਮਹੱਤਵਪੂਰਨ ਆਰਡਰ ਹੈ, ਇਹਦੇ 'ਚ ਟਾਈਮ ਲਾਈਨ ਦੇ ਦਿੱਤੀ ਗਈ ਹੈ, ਆਹ ਦਿਨ ਆਹ ਕਰਨਾ, ਆਹ ਦਿਨ ਆਹ ਕਰਨਾ।
ਕਿ ਕਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਨੇ ਕਰੋੜਾਂ ਰੁਪਈਏ ਕੰਪਨੀਆਂ ਕੋਲੋਂ ਲਏ ਨੇ ਤੇ ਉਸ ਤੋਂ ਬਾਅਦ ਉਸ ਦਾ ਵੇਰਵਾ ਐਸ ਬੀ ਆਈ ਨੇ ਜਨਤਕ ਕਰਨਾ ਸੀ ਤੇ ਉਹ ਜਨਤਕ ਨਹੀਂ ਹੋਇਆ। ਅੱਜ ਸਭ ਤੋਂ ਇਤਿਹਾਸਕ ਤੇ ਵੱਡਾ ਫੈਸਲਾ ਇਹ ਹੋਇਆ ਕਿ ਐਸ ਬੀ ਆਈ ਨੂੰ ਫਟਕਾਰ ਲਗਾਈ ਗਈ ਹੈ। ਐਸ ਬੀ ਆਈ ਨੇ ਕਿਹਾ ਸੀ ਕਿ ਅਸੀਂ ਇੱਕ ਸੌ ਛੱਤੀ ਦਿਨ ਦੇ ਵਿੱਚ ਵਿੱਚ ਇਹ ਅੰਕੜਾ ਪੇਸ਼ ਕਰਾਂਗੇ, ਪਰ ਸੁਪਰੀਮ ਕੋਰਟ ਨੇ ਕਿਹਾ ਕਿ ਇੱਕ ਸੌ ਛੱਤੀ ਦਿਨ ਨਹੀਂ ਬਲਕਿ ਅਗਲੇ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਇਹ ਅੰਕੜਾ ਇਲੈਕਸ਼ਨ ਕਮਿਸ਼ਨ ਕੋਲ ਹੋਣਾ ਚਾਹੀਦਾ ਤੇ ਇਲੈਕਸ਼ਨ ਕਮਿਸ਼ਨ ਪੰਦਰਾਂ ਤਰੀਕ ਤੱਕ ਆਪਣੀ ਵੈਬਸਾਈਟ ਉੱਤੇ ਪਾਵੇ ਕਿ ਕਿੰਨੀਆਂ ਕੰਪਨੀਆਂ ਕੋਲ ਕਿਹੜੀ ਪਾਰਟੀ ਨੇ ਪੈਸੇ ਲਏ ਨੇ। ਹੁਣ ਇਸ ਉੱਪਰ ਚਰਚਾ ਕਰਾਂਗੇ, ਪਹਿਲਾਂ ਇਹਨੂੰ ਸੌਖੇ ਤਰੀਕੇ ਨਾਲ ਸਮਝਾਂਗੇ ਕਿ electoral bond ਹੁੰਦਾ ਕੀ ਹੈ। electoral bond ਨੂੰ ਲੈ ਕੇ ਪੰਜਾਬ ਦੀ ਮੀਡੀਆ ਵਿੱਚ ਖਬਰਾਂ ਤਾਂ ਬਹੁਤ ਘੱਟ ਨੇ, ਪਰ ਦਿੱਲੀ ਤੋਂ ਸ਼ੁਰੂ ਹੋ ਜਾਈਏ, ਕਲਕੱਤਾ, ਬੰਬੇ, ਬਾਕੀ ਸਾਰੇ ਪਾਸੇ ਇਸ ਖਬਰ ਦੀ ਚਰਚਾ ਹੈ। ਤਾਂ ਇਸ ਖਬਰ ਨੂੰ ਅੱਗੇ ਵਧਾਵਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿੱਖ ਬੁੱਧੀਜੀਵੀ ਸਰਦਾਰ ਜਸਪਾਲ ਸਿੰਘ। ਗੱਲਬਾਤ ਕਰਾਂਗੇ, ਉਹ ਦੁਬਾਰਾ ਸਮਝਾਂਗੇ। ਪਹਿਲਾਂ ਵੀ ਇੱਕ ਇੰਟਰਵਿਊ ਕੀਤਾ ਗਿਆ ਸੀ, ਥੱਲੇ ਕਮੈਂਟ ਆ ਰਹੇ ਸੀ ਕਿ ਥੋੜੀ ਹੋਰ ਵਧੀਆ ਤਰੀਕੇ ਨਾਲ ਜਾਂ ਹੋਰ ਜਾਂ ਵਿਸਥਾਰ ਦੇ ਨਾਲ ਸਮਝਾਇਆ ਜਾਵੇ ਕਿ electoral bond ਹੁੰਦਾ ਕੀ ਹੈ। ਪਹਿਲੇ ਇਸ ਉੱਪਰ ਚਰਚਾ ਕਰਾਂਗੇ, ਦੁਬਾਰਾ ਤੁਹਾਨੂੰ ਐਕਸਪਲੇਨ ਐਕਸਪਲੇਨ ਕਰ ਦੇਣਗੇ ਕਿ electoral bond ਹੁੰਦਾ ਕੀ ਹੈ, ਚੰਦਾ ਕਿਹਨੂੰ ਕਹਿੰਦੇ ਨੇ, ਕਿਵੇਂ ਆਉਂਦਾ, ਕੌਣ ਦਿੰਦਾ ਤੇ ਕਿਵੇਂ ਪਾਰਟੀਆਂ ਨੂੰ ਮਿਲਦਾ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਸਰ, ਆਪਾਂ ਪਿਛਲਾ ਇੰਟਰਵਿਊ ਕੀਤਾ ਸੀ, ਥੱਲੇ ਕਮੈਂਟ ਆ ਰਹੇ ਸੀ ਕਿ ਥੋੜਾ ਜਿਹਾ ਹੋਰ ਇਹਨੂੰ ਬਰੀਕੀ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤਾ ਜਾਵੇ ਕਿ electoral bond ਹੁੰਦਾ ਕੀ ਹੈ, ਇਹ ਚੰਦਾ ਪਾਰਟੀਆਂ ਨੂੰ ਮਿਲਦਾ ਕਿਵੇਂ ਹੈ, ਕਿੰਨਾ ਲੱਖ ਕਰੋੜ ਚੰਦਾ ਮਿਲ ਚੁੱਕਿਆ ਤੇ ਕਿਉਂ ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਨੂੰ ਜਨਤਕ ਕਰੋ।
ਦੇਖੋ, ਸਾਰੀ ਦੁਨੀਆ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੂੰ ਚੰਦੇ ਮਿਲਦੇ ਆ, ਸਾਰੀ ਦੁਨੀਆ 'ਚ ਮਿਲਦੇ ਆ, ਵੱਖ-ਵੱਖ ਤਰੀਕੇ ਰੱਖੇ ਆ ਲੋਕਾਂ ਨੂੰ ਚੰਦੇ ਲੈਣ ਦੇ, ਅਮਰੀਕਾ, ਕੈਨੇਡਾ, ਸਾਰੇ ਥਾਵਾਂ ਤੇ ਆ। ਸਾਡੇ ਵੀ ਚੰਦਾ ਮਿਲਦਾ ਸਾਰਾ। ਚੰਦੇ ਨਾਲ ਪੋਲੀਟੀਕਲ ਪਾਰਟੀਆਂ ਇਲੈਕਸ਼ਨ ਲੜਦੀਆਂ ਤੇ ਇੱਥੋਂ ਤੱਕ ਵੀ ਹੋ ਗਿਆ ਸਾਡੇ ਹੁਣ ਇਲੈਕਸ਼ਨ ਲੜਨ ਲਈ ਹਰੇਕ ਐਮਪੀ ਦੀ ਲਿਮਟ ਵੀ ਹੈ ਵੀ ਤੁਸੀਂ ਜਾਤੀ ਤੌਰ ਤੇ ਕਿੰਨੇ ਪੈਸੇ ਖਰਚ ਸਕਦੇ ਹੋ ਤੇ ਉਹਦਾ ਹਿਸਾਬ ਕਿਤਾਬ ਤੁਹਾਨੂੰ ਅੱਗੇ ਦੇਣਾ ਪੈਂਦਾ, ਇਲੈਕਸ਼ਨ ਕਮਿਸ਼ਨ ਦੇ ਵਿੱਚ ਜਮ੍ਹਾਂ ਕਰਾਉਣਾ ਪੈਂਦਾ ਤੁਹਾਡਾ ਵੀ ਮੈਂ ਇਲੈਕਸ਼ਨ ਤੇ ਇੰਨੇ ਪੈਸੇ ਲਾਏ। ਜਿਵੇਂ ਹੁਣ ਫਿਲਹਾਲ ਸਾਡੀ ਜਿਹੜੀ ਇਸ ਵਕਤ ਹੈ ਵੀ ਤੁਸੀਂ ਜਾਤੀ ਤੌਰ ਤੇ ਜਿਹੜਾ ਉਮੀਦਵਾਰ ਇਲੈਕਸ਼ਨ ਲੜਦਾ ਕੈਂਡੀਡੇਟ, ਉਹ ਪਝੱਤਰ ਤੋਂ ਲੈ ਕੇ ਪਚਾਨਵੇਂ ਲੱਖ ਤੱਕ ਪੈਸੇ ਖਰਚ ਕਰ ਸਕਦਾ, ਮੋਟੇ ਤੌਰ ਤੇ ਵੀ ਕਰੋੜ ਤੱਕ ਉਹ ਬੰਦਾ ਖਰਚ ਕਰ ਸਕਦਾ। ਉਦੋਂ ਬਾਅਦ ਪਾਰਟੀ ਜਿੰਨੇ ਮਰਜ਼ੀ ਕਰਦੇ, ਪਰ ਉਹ ਇਦੋਂ ਵੱਧ ਪੈਸੇ ਨਹੀਂ ਖਰਚ ਸਕਦੇ, ਉਹਨੂੰ ਇਹ ਸਾਰਾ ਹਿਸਾਬ ਕਿਤਾਬ ਦੇਣਾ ਪੈਂਦਾ। ਇਹ ਇਸੇ ਤਰੀਕੇ ਨਾਲ ਇਹ ਚੰਦੇ ਦਾ, ਇਸੇ ਤਰੀਕੇ ਨਾਲ ਪਾਰਟੀਆਂ ਨੇ ਚੰਦਾ ਕਿੰਨਾ ਲਿਆ, ਉਸ ਨੂੰ ਦੇਣਾ ਪਏਗਾ ਹਿਸਾਬ ਕਿਤਾਬ। ਪਹਿਲਾਂ ਜਿਹੜਾ ਚੰਦੇ ਲੋਕ ਇਕੱਠੇ ਕਰਦੇ ਸੀ, ਪਾਰਟੀਆਂ ਪਹਿਲਾਂ ਵੀ ਚੰਦਾ ਤੇ ਫੰਡ ਦਿੰਦੀਆਂ ਸੀ ਪਾਰਟੀਆਂ ਨੂੰ, ਤੇ ਉਹ ਗੁਪਤ ਲੈਵਲ ਤੇ ਦਿੰਦੀਆਂ ਸੀ, ਕੋਈ ਕੋਈ ਹੇਰਾਫੇਰੀ ਕਰਕੇ ਦਿੰਦੀਆਂ ਸੀ, ਕੋਈ ਬਲੈਕ ਮਨੀ ਦਿੰਦੀਆਂ ਸੀ। ਤੇ ਸਰਕਾਰ ਨੇ ਇਹ ਕਲੀਅਰ ਕਰਤਾ ਵੀ ਜਿੱਥੇ ਇਲੈਕਸ਼ਨ ਉੱਤੇ ਖਰਚ ਦੀ ਲਿਮਟ ਹੈ, ਉੱਥੇ ਉੱਥੇ ਇਹ ਹੈ ਵੀ ਉਹ ਕਿੰਨਾ ਚੰਦਾ ਆ ਉਹ ਵੀ ਲੋਕਾਂ ਨੂੰ ਪਤਾ ਲੱਗੇ। ਇਹ ਟਰਾਂਸਪੇਰੈਂਸੀ ਜਾਂ ਪਾਰਦਰਸ਼ਤਾ ਚਾਹੀਦੀ ਹੈ ਇਸ ਗੱਲ ਦੀ। ਇਹਦੇ ਲਈ ਫਿਰ ਜਦੋਂ ਉਹਨਾਂ ਨੇ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਇਹ ਜਿਹੜਾ ਫੈਸਲਾ ਹੋਇਆ ਸੀਗਾ, ਤੇ ਉਹਨਾਂ ਦਿਨਾਂ ਦੇ ਵਿੱਚ ਇਸ ਫਾਈਨਾਂਸ ਮਿਨਿਸਟਰ ਸੀਗਾ ਅਰੁਣ ਜੇਤਲੀ, ਅਰੁਣ ਜੇਤਲੀ ਨੇ ਫੈਸਲਾ ਕੀਤਾ ਸੀ ਵੀ ਚੰਦਾ ਪਾਰਟੀਆਂ ਇਹ ਚੰਦਾ ਸਿੱਧਾ ਦੇਣ ਦੀ ਬਜਾਏ electoral bond ਖਰੀਦ ਲੈਣਗੀਆਂ।
ਅਰੁਣ ਜੇਤਲੀ।
ਬੌਂਡ
electoral bond ਕੀ ਕੋਈ ਪੇਪਰ ਹੁੰਦਾ
ਬੌਂਡ ਇੱਕ ਪੇਪਰ ਹੈ। ਫਰਜ਼ ਕੀਤਾ ਵੀ ਜੇ ਕਹੇ ਐਸ ਬੀ ਆਈ ਇੱਕ ਸਰਕਾਰੀ ਬੈਂਕ ਹੈ, ਉਹਦੇ ਉਹਦੇ ਚਾਰ ਥਾਵਾਂ ਉੱਤੇ ਬੌਂਡ ਖਰੀਦ ਸਕਦੇ ਸੀਗੇ। ਉਹ ਚਾਰ ਥਾਵਾਂ ਉੱਤੇ ਉਹਨਾਂ ਨੇ ਫੈਸਲਾ ਕੀਤਾ ਸੀ ਇੱਥੇ ਇੱਥੇ ਤੁਸੀਂ ਬੌਂਡ ਖਰੀਦ ਸਕਦੇ ਹੋ, ਇੱਥੇ ਹੀ ਜਮ੍ਹਾਂ ਕਰਾ ਸਕਦੇ ਹੋ। ਉਹ ਚਾਰ ਥਾਵਾਂ ਤੇ ਜਿਹਦੇ ਕਲਕੱਤਾ, ਬੰਬੇ, ਮਦਰਾਸ ਤੇ ਦਿੱਲੀ, ਇਹ ਚਾਰੇ ਥਾਵਾਂ ਉੱਤੇ ਬੌਂਡ ਖਰੀਦੇ ਜਾਂਦੇ ਸੀ। ਇੱਥੇ ਹੀ ਤੁਸੀਂ ਬੌਂਡ ਤੁਸੀਂ ਬਣਾ ਸਕਦੇ ਹੋ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਤੁਸੀਂ ਬੌਂਡ ਚੋਂ ਪੈਸੇ ਲੈ ਜਾਣੇ ਸੀਗੇ। ਇਹ ਵੀ ਹੈ, ਜਿਹਨੇ ਬੌਂਡ ਖਰੀਦ ਲਿਆ, ਜਿਹਨੂੰ ਬੌਂਡ ਬਣਾਉਣਾ ਕਹਿੰਦੇ ਆਪਾਂ, ਚੈੱਕ ਲਿਆ ਤੇ ਚੈੱਕ ਬਣਾਤਾ, ਤੇ ਉਹਨਾਂ ਕੋਲੇ ਬੌਂਡ ਦੇ ਪੈਸੇ, ਚੰਦੇ ਦੇ ਪੈਸੇ ਆਉਂਦੇ ਸੀ। ਚੰਦਾ ਪਾਰਟੀਆਂ ਦਿੰਦੀਆਂ ਸੀਗੀਆਂ, ਪਾਰਟੀ ਇੱਧਰਲੇ ਪਾਸੇ ਉਹ ਬੌਂਡ ਖਰੀਦ ਲੈਂਦੀਆਂ ਸੀ। ਬੌਂਡ ਦਾ ਮਤਲਬ ਗਿਣਤੀ 'ਚ ਆ ਗਿਆ ਕਿ ਨਾ ਕਿੰਨੇ ਤੁਸੀਂ ਪੈਸੇ ਦਿੱਤੇ, ਕਿਹੜੀ ਪਾਰਟੀ ਨੂੰ ਦਿੱਤੇ, ਉਹ ਵੀ ਗਿਣਤੀ 'ਚ ਆ ਗਏ। ਇਸ ਕਰਕੇ ਉਹ ਪਰ ਇੱਕ ਗੱਲ ਰੱਖੀ ਸੀ ਗੁਪਤ, ਵੀ ਇਹ ਗੋਪਨੀय ਹੋਊਗਾ, ਗੁਪਤ ਹੋਏਗਾ, ਨਾ ਨਾ ਕਿਸੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਕਿਹੜੀ ਪਾਰਟੀ ਨੂੰ ਕਿੰਨੇ ਪੈਸੇ ਆ, ਕਿਹਨੇ ਕਿਹਨੇ ਖਰੀਦਿਆ।
ਵੀ ਆਮ ਲੋਕਾਂ ਨੂੰ ਪਤਾ ਨਹੀਂ ਹੋਣਾ ਚਾਹੀਦਾ
ਇਹਦੇ ਉੱਤੇ ਉਦੋਂ ਵੀ ਦੋ ਹਜ਼ਾਰ ਉੱਨੀ ਚ ਬਹੁਤ ਰੌਲਾ ਪਿਆ ਸੀ ਵੀ ਤੁਸੀਂ ਐਂ ਨਹੀਂ ਕਰ ਸਕਦੇ, ਇਹਦੇ ਨਾਲ ਤਾਂ ਹੇਰਾਫੇਰੀ ਸ਼ੁਰੂ ਹੋ ਜੂਗੀ। ਜਿਹੜੀ ਕੰਪਨੀ ਨੇ ਕੋਈ ਹੇਰਾਫੇਰੀ ਕਰਨੀ ਹੋਊਗੀ ਉਹ ਚੰਦਾ ਜ਼ਿਆਦਾ ਦੇ ਦੂਗਾ ਹਾਕਮ ਜਮਾਤ ਨੂੰ, ਹਾਕਮ ਪਾਰਟੀ ਨੂੰ, ਤੇ ਉਹ ਆਪਦੀ ਹੇਰਾਫੇਰੀ ਵੀ ਕਰ ਲੂਗਾ, ਤੇ ਪੈਸੇ ਵੀ ਸਾਰੇ ਜਿਹੜੀ ਹਾਕਮ ਜਮਾਤ ਆ ਉਹਦੇ ਕੋਲੇ ਹੀ ਜਾਣਗੇ, ਹਾਕਮ ਪਾਰਟੀ ਕੋਲੇ, ਹਾਕਮ ਮੌਜੂਦਾ ਸੱਚਾ ਮੌਕੇ ਤੇ।
ਜੋ ਮੌਜੂਦਾ ਸੱਤਾ ਵਿੱਚ ਹੈ।
ਇਹੀ ਹੋਇਆ ਸਾਰਾ ਕੁਝ ਵੀ ਉੱਨੀ ਚ ਵੀ ਇਹ ਬੀਜੇਪੀ ਪਾਰਟੀ ਪਾਵਰ 'ਚ ਸੀ, ਸੱਤਾ 'ਚ ਸੀ, ਸੱਤਾ ਵਾਲੀ ਪਾਰਟੀ ਕੋਲੇ ਚਲੇ ਗਏ। ਹੁਣ ਜੇ ਪਤਾ ਲੱਗਦਾ ਵੀ ਬਾਈ ਹਜ਼ਾਰ ਦੋ ਸੌ ਸਤਾਰਾਂ ਬੌਂਡ ਖਰੀਦੇ ਗਏ ਜੋ ਹੁਣ ਤੱਕ ਦਾ ਹੈ, ਤੇ ਸੁਪਰੀਮ ਕੋਰਟ ਨੇ ਪੰਦਰਾਂ ਤਰੀਕ ਨੂੰ, ਪੰਦਰਾਂ ਫਰਵਰੀ ਨੂੰ ਫੈਸਲਾ ਦਿੱਤਾ ਸੀ ਵੀ ਤੁਸੀਂ ਜਿਹੜੇ ਬੌਂਡ ਤੁਹਾਡਾ ਜਿਹੜਾ ਚੰਦੇ ਦੇ ਬੌਂਡ ਕਿਸੇ ਨੇ ਖਰੀਦਿਆ, ਬੌਂਡ ਦਾ ਮਤਲਬ ਪੇਪਰ ਹੈ ਵੀ ਚੈੱਕ ਜਿਵੇਂ ਆਪਾਂ ਭਰਦੇ ਹਾਂ, ਕੰਪਨੀ ਨੇ ਚੈੱਕ ਭਰ ਕੇ ਦੇਤਾ ਆਪਣਾ, ਉਹਦਾ ਚੋਂ ਕੰਪਨੀ ਦਾ ਪਤਾ ਨਹੀਂ ਲੱਗਦਾ, ਉਹਨੇ ਐਸ ਬੀ ਆਈ ਨੂੰ ਚੈੱਕ ਦੇਤਾ ਵੀ ਆਹ ਫਲਾਨੀ ਪਾਰਟੀ ਨੂੰ ਇੰਨੇ ਪੈਸੇ ਦਿੰਦੀ ਆ, ਬੌਂਡ ਹੈ ਇਹ। ਮੈਂ ਉਹਨਾਂ ਨਾਲ ਬੌਂਡ ਮੈਨੇ ਵੱਜਿਆ ਹੋਇਆ ਇੱਕ ਕੋਈ ਹੁੰਡੀ ਟਾਈਪ ਜਿਵੇਂ ਹੁੰਦੇ ਸੀ ਅੱਗੇ ਪੰਜਾਬੀ 'ਚ ਕਹਿੰਦੇ ਸੀਗੇ, ਉਹ ਜਿਹੜਾ ਬੌਂਡ ਜਦੋਂ ਉਹ ਫਿਰ ਦੋ ਹਜ਼ਾਰ ਬਾਈ ਹਜ਼ਾਰ ਦੋ ਸੌ ਸਤਾਰਾਂ ਬੌਂਡ ਖਰੀਦੇ ਗਏ ਤੇ ਉਹ ਸਾਰਾ ਉਹਦੀ ਰਕਮ ਹੈ, ਕਹਿੰਦੇ ਸੋਲਾਂ ਹਜ਼ਾਰ ਕਰੋੜ ਤੋਂ ਉੱਤੇ ਦੀ ਰਕਮ ਹੈ, ਪਰ ਵਿੱਚ ਹੁਣ ਇਹ ਵੀ ਚੱਲ ਰਿਹਾ ਵੀ ਨਹੀਂ, ਇਹ ਬਹੁਤ ਜ਼ਿਆਦਾ ਹੈ, ਦੋ ਖਾਤੇ ਹੈ ਬੌਂਡ ਦੇ, ਇੱਕ ਖਾਤੇ ਦੀ ਗੱਲ ਹੋ ਰਹੀ ਹੈ। ਤਾਂ ਜਿਹੜਾ ਪੰਦਰਾਂ ਨੂੰ ਤਰੀਕ ਨੂੰ ਬੜਾ ਇਤਿਹਾਸਕ ਫੈਸਲਾ ਆਇਆ ਸੀ ਸੁਪਰੀਮ ਕੋਰਟ ਦਾ ਪੰਦਰਾਂ ਫਰਵਰੀ ਨੂੰ ਵੀ ਤੁਸੀਂ ਛੇ ਤਰੀਕ ਨੂੰ ਸਾਰੇ ਬੌਂਡ ਹੈ, ਸਾਰੀ ਇਨਫੋਰਮੇਸ਼ਨ ਹੈ ਐਸ ਬੀ ਆਈ ਉਹ ਇਲੈਕਟਰ ਇਲੈਕਸ਼ਨ ਕਮਿਸ਼ਨ ਨੂੰ ਦੇ ਦੇ ਤੇ ਇਲੈਕਸ਼ਨ ਕਮਿਸ਼ਨ ਬਾਰਾਂ ਤੱਕ ਅੱਗੇ ਪਾ ਦੇ, ਵੈਬਸਾਈਟ ਤੇ ਪਾ ਦੇ, ਲੋਡ ਕਰ ਦੇ, ਸਾਰੀ ਪਬਲਿਕ ਕਰ ਦੇ, ਇਹ ਫੈਸਲਾ ਸੀ। ਤੇ ਪੰਦਰਾਂ ਪੰਜ ਪੰਦਰਾਂ ਪੰਜ ਤਰੀਕ ਨੂੰ ਇੱਕ ਦਿਨ ਪਹਿਲਾਂ ਹੀ, ਚੌਵੀ ਘੰਟੇ ਪਹਿਲਾਂ ਐਸ ਬੀ ਆਈ ਦਾ ਚੇਅਰਮੈਨ ਨੇ ਸੁਪਰੀਮ ਕੋਰਟ ਚਲਾ ਗਿਆ, ਕਹਿੰਦਾ ਵੀ ਅਸੀਂ ਅਸੀਂ ਸਾਨੂੰ ਚਾਰ ਮਹੀਨੇ ਦਿੱਤੇ ਜਾਣ, ਇੱਕ ਸੌ ਸੈਂਤੀ ਦਿਨ ਦਿੱਤੇ ਜਾਣ, ਇੱਕ ਸੌ ਸੈਂਤੀ ਦਿਨ, ਇੱਕ ਸੌ ਸੈਂਤੀ ਦਿਨ ਮੀਨਜ਼ ਤੀਹ ਜੂਨ ਤੱਕ ਅਸੀਂ ਦਿਖਾ ਸਕਦੇ ਹਾਂ, ਇੰਨਾ ਅਸੀਂ ਇਕੱਠਾ ਨਹੀਂ ਕਰ ਸਕਦੇ। ਇਹ ਫੈਸਲਾ ਇਹ ਉਸਨੇ ਪਟੀਸ਼ਨ ਪਾਤੀ ਜਾ ਕੇ ਸੁਪਰੀਮ ਕੋਰਟ 'ਚ। ਇਹ ਹੁਣ ਪਾਈ ਸੀ ਥੋੜੇ ਦਿਨ ਪਹਿਲਾਂ ਹੀ, ਮਤਲਬ ਕਿ ਛੇ ਨੂੰ ਪੰਜ ਨੂੰ ਪਾਈ ਸੀ, ਛੇ ਨੂੰ ਸੀ। ਉਹਦਾ ਹੁਣ ਜਿਹੜਾ ਅੱਜ ਫੈਸਲਾ ਹੋਇਆ, ਅੱਜ ਜਿਹੜੀ ਉਹਦੀ ਪਟੀਸ਼ਨ ਸੀ ਉਹ ਡਿਸਮਿਸ ਕਰਤੀ, ਜਿਹੜੀ ਮੋਹਲਤ ਮੰਗਦਾ ਸੀ ਉਹ ਸੁਪਰੀਮ court the S B I the chairman Dinesh ਖਰੇ, ਦਿਨੇਸ਼ ਖਾਰਾ ਉਹਦਾ ਐਸ ਬੀ ਆਈ ਦਾ ਚੇਅਰਮੈਨ ਸੀ, ਉਹ ਮੰਗਦਾ ਸੀ ਇਹ ਸਾਰੀ ਮੋਹਲਤ ਮੰਗਦਾ ਸੀ, ਮੋਹਲਤ ਸਰਕਾਰ ਨੇ ਦਿੱਤੀ ਨਹੀਂ, ਉਹਦੀ ਐਪਲੀਕੇਸ਼ਨ ਡਿਸਮਿਸ ਕਰਤੀ।
ਐਸ ਬੀ I
ਡਿਸਮਿਸ ਕਰਕੇ ਇਹ ਫੈਸਲਾ ਹੋਇਆ ਵੀ ਕੱਲ ਤੱਕ ਬਾਰਾਂ ਤਰੀਕ ਦੀ ਬਿਜ਼ਨਸ ਆਵਰ ਮੀਨਸ ਪੰਜ ਵਜੇ ਤੱਕ, ਆਫਿਸ ਟਾਈਮ ਤੱਕ, ਜਦੋਂ ਦਾ ਬੈਂਕ ਕੰਮ ਕਰਦੀ ਆ ਉਦੋਂ ਤੱਕ ਤੂੰ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਇਹ ਤੁਹਾਡੇ ਕੋਲ ਅਵੇਲੇਬਲ ਪਈ ਆ, ਇਹ ਇਹ ਗਲਤ ਆ ਤੁਹਾਡੀ ਗੱਲ ਵੀ ਤੁਹਾਡੇ ਕੋਲ ਇਹ ਇਕੱਠੀ ਕਰਨ ਨੂੰ ਤਿੰਨ ਲੱਗੂ, ਤੁਸੀਂ ਸਾਰੀ ਇਲੈਕਸ਼ਨ ਕਮਿਸ਼ਨ ਨੂੰ ਦਿਓ।
ਬਾਰਾਂ ਤਰੀਕ ਤੱਕ।
ਤੇ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਵੀ ਦੋ ਦਿਨਾਂ ਬਾਅਦ ਪੰਦਰਾਂ ਤਰੀਕ ਨੂੰ ਤੁਸੀਂ ਸਾਰੀ ਦੀ ਸਾਰੀ ਵੈਬਸਾਈਟ ਤੇ ਪਾ ਦੇਣੀ ਹੈ। ਇਹ ਆਰਡਰ ਬੜਾ ਮਹੱਤਵਪੂਰਨ ਆਰਡਰ ਹੈ, ਇਹਦੇ 'ਚ ਟਾਈਮ ਲਾਈਨ ਦੇ ਦਿੱਤੀ ਗਈ ਹੈ, ਆਹ ਦਿਨ ਆਹ ਕਰਨਾ, ਆਹ ਦਿਨ ਆਹ ਕਰਨਾ। ਇਹ ਆਪਣੇ ਆਪ 'ਚ ਬਹੁਤ ਵੱਡਾ ਫੈਸਲਾ। ਇਹ ਬੀਜੇਪੀ ਦੀ ਇੱਕ ਹਾਰ ਹੈ। ਬੀਜੇਪੀ ਨੂੰ ਕਿਹਾ ਜਾਂਦਾ ਵੀ ਸੋਲਾਂ ਹਜ਼ਾਰ ਜਿਹੜੀ ਸੋਲਾਂ ਹਜ਼ਾਰ ਤੋਂ ਵੱਧ ਪੈਸਾ ਆਇਆ, ਸੋਲਾਂ ਹਜ਼ਾਰ ਕਰੋੜ ਤੋਂ ਵੱਧ ਪੈਸਾ ਆਇਆ, ਉਹਦੇ 'ਚੋਂ ਸਤਵੰਜਾ ਪਰਸੈਂਟ ਬੀਜੇਪੀ ਕੋਲੇ ਗਿਆ। ਪਰ ਕਿਹਾ ਜਾਂਦਾ ਵੀ ਪੈਸਾ ਵੀ ਵੱਧ ਆਇਆ ਤੇ ਉਹਦੇ ਕੋਲ ਗਿਆ ਵੀ ਵੱਧ ਹੈ। ਲੋਕ ਤਾਂ ਇੱਥੋਂ ਤੱਕ ਕਹੇ ਜਾਂਦੇ ਵੀ ਜਦੋਂ ਸਾਰੀ ਚੀਜ਼ ਵੈਬਸਾਈਟ ਤੇ ਪਊਗੀ, ਦੁਬਾਰਾ ਕੈਲਕੂਲੇਸ਼ਨ ਹੋਊ, ਪਤਾ ਲੱਗੇਗਾ ਨੱਬੇ ਪਰਸੈਂਟ ਦੇ ਲੋਕ ਤਾਂ ਨੇੜ ਤੇੜ ਸਾਰੇ ਚੰਦੇ ਉਹਦੇ ਕੋਲ ਗਏ ਆ। ਜਿਵੇਂ ਪਿਛਲੇ ਪਾਸੇ ਸਾਰੇ ਜਿਹੜੇ ਅਮਾਉਂਟ ਦੇ ਵਿੱਚੋਂ ਇਹ ਚੰਦਾ ਕਾਂਗਰਸ ਨੂੰ ਇੱਕ ਸੌ ਸੱਤਰ ਬਹੱਤਰ ਇੰਨਾ ਕਰੋੜ ਹੀ ਪਹੁੰਚਿਆ ਸੀਗਾ, ਸਭ ਤੋਂ ਘੱਟ, ਉਹ ਵੀ ਬਰਾਬਰ ਦੀ ਪਾਰਟੀ ਹੈ, ਬਹੁਤ ਵੱਡਾ ਫਰਕ ਸੀ। ਇਸ ਕਰਕੇ ਇਹਨਾਂ ਨੇ ਜਾਣ ਕੇ ਬੀਜੇਪੀ ਦੀ ਹੈਲਪ ਲਈ ਇਹ ਸਾਰਾ ਕੁਝ ਕੀਤਾ ਸੀ। ਇਹਦੇ 'ਚ ਬੀਜੇਪੀ ਦੀ ਬਹੁਤ ਵੱਡੀ ਹਾਰ ਹੈ ਤੇ ਲੋਕ ਪੰਜਾਬ ਆਲ ਇੰਡੀਆ ਦੇ ਲੋਕ ਆ ਜਿਹੜੇ ਸਾਰੇ, ਉਹ ਬਹੁਤ ਖੁਸ਼ ਆ। ਲੋਕ ਐਂ ਸਮਝਦੇ ਵੀ ਇਹਦੇ ਨਾਲ ਡੈਮੋਕ੍ਰੇਸੀ ਬਚ ਗਈ, ਦੇਸ਼ ਦੀ ਡੈਮੋਕ੍ਰੇਸੀ ਬਚ ਗਈ ਹੈ ਇਹਦੇ ਨਾਲ, ਕਿਉਂਕਿ ਇਲੈਕਸ਼ਨ ਸਿਸਟਮ ਹੈ ਜਿਹੜਾ, ਉਹਦੇ ਤੋਂ ਪਤਾ ਲੱਗੇਗਾ ਵੀ ਇਹ ਕਿਹੜੀ ਕੰਪਨੀ ਨੇ ਦਿੱਤੇ, ਕਿਉਂ ਦਿੱਤੇ। ਜੇ ਕਿਤੇ ਕੋਈ ਬਾਹਰਲੀਆਂ ਕੰਪਨੀਆਂ ਨਿਕਲ ਆਈਆਂ, ਕੋਈ ਚਾਈਨਾ ਦੀ ਨਿਕਲ ਆਈ, ਕੋਈ ਹੋਰ ਨਿਕਲ ਆਈ ਜਿਹੜੀ ਹੇਰਾ ਫੇਰੀ ਵਾਲੀ, ਜਿਹਦੇ ਤੋਂ ਲੈ ਨਹੀਂ ਸਕਦੇ, ਉਹਨਾਂ ਦਾ ਵੀ ਕਿਤੇ ਕੋਈ ਆ ਗਿਆ ਤਾਂ ਫਿਰ ਇਹ ਬੀਜੇਪੀ ਬੁਰੇ ਤਰੀਕੇ ਨਾਲ ਫਸੇਗੀ। ਇਸੇ ਕਰਕੇ ਜਿਹੜਾ ਸ਼ਬਦ ਵਰਤਿਆ ਜਾਂਦਾ ਇਹਨੂੰ ਸਕੈਂਡਲ ਵਰਤਿਆ ਜਾਂਦਾ, ਸਕੈਮ ਕਿਹਾ ਜਾਂਦਾ। ਇਹ ਹੁਣ ਬੀਜੇਪੀ ਦਾ ਸਕੈਮ ਕਿਹਾ ਜਾਣ ਲੱਗ ਗਿਆ ਸੀ ਲੋਕਾਂ ਨੇ, ਤੇ ਇਸ ਕਰਕੇ ਇਹ ਬਹੁਤ ਵੱਡਾ ਫੈਸਲਾ। ਸੁਪਰੀਮ ਕੋਰਟ ਵਿੱਚ ਪ੍ਰਸ਼ਾਂਤ ਭੂਸ਼ਣ ਵਰਗਿਆਂ ਦੀ ਜਿਹੜੀ ਉਹ A D F R Association for Democratic Rights ਹੈ ਜਿਹੜੀ, ਉਹ ਗਈ ਸੀਗੀ, ਉਸ ਨੇ ਇਹ ਪਟੀਸ਼ਨ ਪਾਈ ਸੀ। ਉਸ ਪਟੀਸ਼ਨ ਤੇ ਪੰਜ ਮੈਂਬਰੀ ਜੱਜ ਜਿਹੜਾ ਬੈਂਚ ਹੈ, ਪੰਜਾਂ ਜੱਜਾਂ ਦਾ ਬੈਂਚ ਹੈ, ਉਹਨੇ ਪਹਿਲਾਂ ਉਹਨਾਂ ਉਹਦਾ ਫੈਸਲਾ ਪਹਿਲਾਂ ਸੀ, ਅੱਜ ਵੀ ਉਹਦਾ ਸੀ, ਤੇ ਫੈਸਲਾ ਸਿਰਾ ਵਾਈਸ ਪੀ ਜਿਹੜਾ ਚੰਦਰਚੂੜ ਹੈ, ਹਾਂ ਜਿਹੜਾ ਚੀਫ ਜਸਟਿਸ ਆਫ ਇੰਡੀਆ, ਉਹਦਾ ਇਹ ਫੈਸਲਾ ਸੁਣਾਇਆ ਗਿਆ।
ਅੱਛਾ ਸਰ, ਹੁਣ ਸਵਾਲ ਹੈ ਕਿ ਕਿਹੜੀ ਕੰਪਨੀ ਨੇ ਕਿੰਨਾ ਪੈਸਾ ਕਿਸੇ ਪਾਰਟੀ ਨੂੰ ਦਿੱਤਾ ਹੈ, ਇਹ ਲੋਕਾਂ ਦੇ ਸਾਹਮਣੇ ਹੋਣਾ ਚਾਹੀਦਾ। ਲੋਕ ਜੇ ਵੋਟ ਕਰਨ ਜਾਂਦੇ ਨੇ ਤਾਂ ਲੋਕਾਂ ਨੂੰ ਪਤਾ ਹੋਵੇ ਨਾ ਵੀ ਤੁਹਾਡੇ ਕੋਲ ਕਿੰਨਾ ਪੈਸਾ। ਤੁਸੀਂ ਚੰਦਾ ਵੀ ਮੰਗਦੇ ਹੋ, ਵੈਸੇ ਵੀ ਤਾਂ ਲੋਕੀ ਦੇ ਕੇ ਜਾਂਦੇ ਹੀ ਨਾ। ਆਪਾਂ ਦੇਖਦੇ ਹਾਂ ਕੋਈ ਕਿਸੇ ਨੇ ਕਿੰਨੇ ਪੈਸੇ ਦੇਤੇ, ਕਿਸੇ ਨੇ ਵੈਸੇ ਦੇ ਤੇ, ਕੈਸ਼ ਵੀ ਪੈਸੇ ਦਿੰਦੇ ਨੇ, ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਪੰਜਾਹ ਹਜ਼ਾਰ। ਜਦੋਂ ਇਹ ਪਤਾ ਲੱਗ ਗਿਆ ਵੀ ਕਿਹੜੀ ਕੰਪਨੀ ਨੇ ਕਿੰਨਾ ਪੈਸਾ ਪਾਇਆ, ਜੇ ਜਿਹੜੇ ਵਿਅਕਤੀ ਪਰ ਫਰਾਰ ਹੋ ਗਏ ਨੇ, ਹੁਣ ਤੱਕ ਆਏ ਨਹੀਂ ਉਹ, ਜੇ ਉਹਨਾਂ ਨੇ ਇਸ ਕੰਪਨੀ ਪਾਇਆ ਹੋਵੇ ਪੈਸਾ ਤਾਂ ਫਿਰ ਪਾਰਟੀਆਂ ਕਿੱਥੇ ਜਾਣਗੀਆਂ?
ਫਿਰ ਇਹ ਵੀ ਆਪਣੇ ਆਪ 'ਚ ਹਾਂ ਬਿਲਕੁਲ ਇਹੀ ਫਰਾਡ ਨਿਕਲ ਗਿਆ ਵੀ ਉਹਨਾਂ ਉਹ ਜਿਹੜੇ ਬੰਦੇ ਭੱਜੇ ਆ, ਉਹਨਾਂ ਨੇ ਆਪਦੇ ਆਪ ਨੂੰ ਬਚਣ ਲਈ ਪੈਸੇ ਤਾਂ ਨਹੀਂ ਦੇ ਗਏ, ਜਾਂ ਕੋਈ ਇਹੋ ਜਿਹੀ ਫਰਾਡ ਕੰਪਨੀ ਤਾਂ ਨਹੀਂ ਦੇਗੀ। ਇਹ ਸਾਰਾ ਕੁਝ ਸਾਹਮਣੇ ਆਜੂ। ਇਹਨੂੰ ਅਸੀਂ ਮੈਚਿੰਗ ਕਹਿੰਦੇ ਆ, ਕਿਉਂਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹ ਸਾਰਾ ਬਣਾਉਣਾ ਹੁੰਦਾ ਚੈੱਕ, ਮੋਟੇ ਲੈਵਲ ਤੇ ਅਸੀਂ ਪੰਜਾਬੀ 'ਚ ਕਹੀਏ ਤੇ ਪੰਦਰਾਂ ਦਿਨਾਂ 'ਚ ਪੈਸੇ ਤਾਂ ਨਿਕਲ ਗਏ ਆ, ਤੇ ਪੈਸੇ ਤਾਂ ਜਿੰਨੇ ਜਿੰਨੇ ਨਿਕਲੇ ਆ ਚਾਰੇ ਥਾਵਾਂ ਤੇ ਸੁਪਰੀਮ ਕੋਰਟ ਨੇ ਇਹੀ ਕਿਹਾ ਵੀ ਚਾਰ ਥਾਵਾਂ ਤੇ ਸਟੇਟ ਬੈਂਕ ਜਿੱਥੋਂ ਖਰੀਦ ਸਕਦੇ ਹੋ, ਜਿੱਥੋਂ ਤੁਸੀਂ ਉਹ ਬਣਾ ਸਕਦੇ ਹੋ, ਉਹ ਚੈੱਕ ਦੇ ਬਦਲੇ ਪੈਸੇ ਲੈ ਸਕਦੇ ਹੋ, ਉਹ ਚਾਰ ਥਾਂ ਹੈ। ਉੱਥੋਂ ਉੱਥੋਂ ਜਿੰਨਾ ਕੁ ਤੁਹਾਡੇ ਨਿਕਲ ਕੇ ਗਏ ਆ ਪੈਸੇ, ਉਹ ਆਪਦੇ ਇਕੱਠੇ ਕਰ ਲਓ। ਇਹੀ ਕੀਤਾ ਇਹਨਾਂ ਨੇ ਤੇ ਆਪੇ ਕਰਨਗੇ ਇਹੀ।
ਅੱਛਾ, ਸਟੇਟ ਬੈਂਕ ਆਫ ਇੰਡੀਆ ਨੇ ਇੰਨਾ ਟਾਈਮ ਕਿਉਂ ਲਗਾਇਆ? ਇੱਕ ਸੌ ਛੱਤੀ ਦਿਨ ਮੰਗੇ ਸੀ, ਚਲੋ ਸੁਪਰੀਮ ਕੋਰਟ ਨੇ ਨਹੀਂ ਦਿੱਤੇ। ਕਿ ਸਟੇਟ ਬੈਂਕ ਆਫ ਇੰਡੀਆ ਕਿਸੇ ਨੂੰ ਬਚਾਉਣਾ ਚਾਹੁੰਦਾ ਸੀ?
ਬੀਜੇਪੀ ਨੂੰ ਬਚਾਉਣਾ ਚਾਹੁੰਦਾ ਸੀ, ਇਹਦੇ 'ਚ ਕੋਈ ਸਪਸ਼ਟ ਹੀ ਗੱਲ ਹੈ। ਬੀਜੇਪੀ ਵੇਖੋ, ਜਿਹੜਾ ਦਿਨੇਸ਼ ਖਰਾ ਹੈ, ਇਹ ਐਕਸਟੈਂਸ਼ਨ ਤੇ ਹੈ, ਬੀਜੇਪੀ ਵੱਲੋਂ ਐਕਸਟੈਂਸ਼ਨ ਦਿੱਤੀ ਗਈ ਹੈ, ਰੂਲਿੰਗ ਪਾਰਟੀ ਵੱਲੋਂ ਐਕਸਟੈਂਸ਼ਨ ਹੈ, ਇਹ ਐਕਸਟੈਂਸ਼ਨ ਤੇ ਹੈ। ਨਾ ਇਹ ਤਾਂ ਸਿੱਧੀ ਮਦਦ ਕਰਨਾ ਚਾਹੁੰਦਾ ਸੀਗਾ, ਸਿੱਧੀ ਮਦਦ ਕਰਨਾ ਚਾਹੁੰਦਾ। ਵੇਖੋ, ਲੋਕਾਂ ਨੂੰ ਤਾਂ ਇੱਥੋਂ ਤੱਕ ਵੀ ਪਤਾ ਹੈ ਸਾਰੀ ਗੱਲ ਦਾ ਵੀ ਇੱਕ ਸਪੈਸ਼ਲ ਟਾਟਾ ਟਾਟਾ ਇੰਸਟੀਚਿਊਟ ਵਾਲਿਆਂ ਨੇ ਇੱਕ ਸਪੈਸ਼ਲ ਸੌਫਟਵੇਅਰ ਇਹਨੂੰ ਬੈਂਕ ਨੂੰ ਬਣਾ ਕੇ ਦਿੱਤਾ, ਉਹ ਬੌਂਡ ਨੂੰ ਸਾਰੇ ਡੀਲ ਕਰਨ ਲਈ ਉਹਦੇ ਤੇ ਬਹੁਤ ਛੇਤੀ ਸਾਰੀ ਇਨਫੋਰਮੇਸ਼ਨ ਨਿਕਲ ਆਉਂਦੀ ਆ। ਉਹਦਾ ਸਰਵਰ ਆ ਜਿਹੜਾ ਬੰਬੇ ਕੋਲੇ ਆ ਕਿਸੇ ਥਾਂ ਤੇ, ਲੋਕਾਂ ਨੂੰ ਪਤਾ ਵੀ ਇੱਥੇ ਸਰਵਰ ਵੀ ਹੈਗਾ ਉਹ ਜਿੱਥੇ ਉਹ ਬੜਾ ਸਿਕਿਉਰਿਟੀ 'ਚ ਰੱਖਿਆ ਵਾ ਸਰਵਰ ਹੈ। ਇਸ ਕਰਕੇ ਸਾਰੀ ਲੋਕਾਂ ਨੂੰ ਇਨਫੋਰਮੇਸ਼ਨ ਹੈ, ਡਿਜੀਟਲ ਵਰਲਡ ਦੇ ਵਿੱਚ ਹਰ ਚੀਜ਼ ਸਾਹਮਣੇ ਹੈ। ਇਹ ਬੀਜੇਪੀ ਦੀ ਇੱਕ ਤਰੀਕੇ ਦੀ ਹਾਰ ਹੈ ਇਸ ਕਿਸਮ ਦੇ ਕਹਿ ਸਕਦੇ। ਦੋ ਹੋਰ ਗੱਲਾਂ ਹੋਈਆਂ ਹੁਣੇ ਹੁਣੇ ਤੁਰਤ, ਇੱਕ ਤਾਂ ਅਰੁਣ ਗੋਇਲ ਦਾ ਰਿਜ਼ਾਈਨ ਕਰ ਦੇਣਾ ਇਲੈਕਸ਼ਨ ਕਮਿਸ਼ਨਰ ਦਾ ਤੁਰਤ, ਜਿਹਦਾ ਪਤਾ ਨਹੀਂ ਲੱਗਿਆ ਕਿਉਂ ਰਿਜ਼ਾਈਨ ਕਰ ਗਿਆ, ਜਿਹੜਾ ਇੱਥੇ ਪੰਜਾਬ ਕੇਡਰ ਦਾ ਆਈਏਐਸ ਹੈ, ਜਿਹਨੂੰ ਸਪੈਸ਼ਲ ਲਿਆਂਦਾ ਗਿਆ ਸੀਗਾ। ਇੱਕ ਦਿਨ ਪਹਿਲਾਂ ਉਹਨੂੰ ਵੀਆਰਐਸ ਦਵਾਈ ਗਈ ਆਈਏਐਸ ਤੋਂ, ਉਹ ਹੈਵੀ ਇੰਡਸਟਰੀ ਦਾ ਸੈਕਟਰੀ ਸੀਗਾ ਸੈਂਟਰਲ ਗਵਰਨਮੈਂਟ ਵਿੱਚ, ਤੇ ਉਸ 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 ਨੂੰ ਦੂਜੇ ਦਿਨ ਉਹਨੂੰ ਇਲੈਕਸ਼ਨ ਕਮਿਸ਼ਨਰ ਬਣਾ ਦਿੱਤਾ ਸੀ, ਜਿਹਦੇ ਉੱਤੇ ਇੰਨਾ ਰੌਲਾ ਪਿਆ ਸੀਗਾ। ਤੁਸੀਂ ਦੇਖੋ ਕਿੰਨਾ ਰੌਲਾ ਪਿਆ ਸੀ। ਉਹਦੇ ਲਈ ਪਹਿਲਾਂ ਆਰਡੀਨੈਂਸ ਲਿਆਂਦਾ, ਫਿਰ ਕਾਨੂੰਨ ਬਣਾਇਆ ਗਿਆ ਸੀ ਉਹਨੂੰ ਪ੍ਰੋਟੈਕਟ ਕਰਨ ਲਈ, ਤੇ ਦੂਜਾ ਆ ਹੋ ਗਿਆ। ਇਹ ਦੋਨਾਂ ਗੱਲਾਂ ਦੇ ਵਿੱਚ ਫਸੇ ਆ। ਤੀਜੀ ਗੱਲ ਹੁਣ ਈਵੀਐਮ ਖੜੀ ਆ ਸਾਰੀ, ਤੇ ਫਿਰ ਦੇਖੋ ਕੀ ਹੁੰਦਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਮਤਲਬ ਇਹ ਹੈ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣੀ। ਜੇ ਇਲੈਕਸ਼ਨ ਇਲੈਕਸ਼ਨ ਹੀ ਮਾੜੀ ਹੋ ਗਈ ਤਾਂ ਤੁਹਾਡੀ ਡੈਮੋਕ੍ਰੇਸੀ ਸਾਰੀ ਗਈ, ਉਹ ਹੇਰਾ ਫੇਰੀ ਸਾਰੀ ਹੋ ਗਈ।
ਅੱਛਾ, ਇੱਕ ਇੱਕ ਸਰ ਆਖਰੀ ਸਵਾਲ ਹੈ ਮੇਰਾ, ਕਿਹੜੀ ਕੰਪਨੀ ਨੇ ਕਿੰਨਾ ਪੈਸਾ ਕਿਹੜੀ ਪਾਰਟੀ ਨੂੰ ਦਿੱਤਾ ਹੈ? ਕਿ ਇਲੈਕਸ਼ਨ ਕਮਿਸ਼ਨ ਕੰਪਨੀਆਂ ਕੋਲੋਂ ਜਵਾਬ ਮੰਗੇਗਾ ਕਿ ਤੁਸੀਂ ਪੈਸਾ ਦਿੱਤਾ, ਕਿਉਂ ਦਿੱਤਾ?
ਵੇਖੋ, ਜਵਾਬ ਮੰਗਣ ਦੀ ਲੋੜ ਨਹੀਂ, ਜਨਤਾ ਜਵਾਬ ਮੰਗੇਗੀ ਇਲੈਕਸ਼ਨ ਲੋਕਾਂ ਕੋਲੋਂ ਵੀ ਆਹ ਤੇ ਆਹ ਇਸ ਪਾਰਟੀ ਦੇ ਤੁਸੀਂ ਪੈਸੇ ਲਏ ਸੀ, ਆਹ ਕਰਪਸ਼ਨ ਕੀਤੀ ਹੈ, ਇਹਨੂੰ ਬਚਾਇਆ ਤੁਸੀਂ। ਹੁਣ ਜਦੋਂ ਈਡੀ ਵੀ ਈਡੀ ਵੀ ਉੱਥੇ ਹੀ ਜਾ ਰਹੀ ਹੈ ਜਿੱਥੇ ਆਪੋਜੀਸ਼ਨ ਪਾਰਟੀਆਂ। ਈਡੀ ਕਦੇ ਕਿਸੇ ਪਾਰਟੀ ਕੋਲੇ, ਕਿਸੇ ਕੋਈ ਰੂਲਿੰਗ ਪਾਰਟੀ ਦੇ ਕਿਸੇ ਬੰਦੇ ਨੂੰ ਫੜਿਆ? ਕਿਸੇ ਨੂੰ ਨਹੀਂ ਫੜਿਆ। ਈਡੀ ਵੀ ਆਪੋਜੀਸ਼ਨ ਕੋਲੇ ਜਾ ਰਹੀ ਹੈ, ਲੋਕਾਂ ਨੂੰ ਪਤਾ ਲੱਗ ਜੂ ਵੀ ਆਹ ਕੰਪਨੀ ਨੂੰ ਇਹਨਾਂ ਨੇ ਬਚਾਇਆ, ਕੰਪਨੀ ਦੇ ਉੱਤੇ ਪਹਿਲਾਂ ਛਾਪਾ ਵੱਜਿਆ ਸੀ। ਇਸ ਕਰਕੇ ਥੋੜੀ ਜਿਹੀ ਮੈਚਿੰਗ ਕਰਨ ਵਿੱਚ ਟਾਈਮ ਲੱਗ ਜੂਗਾ। ਲੋਕ ਦਿਨਾਂ 'ਚ ਹੀ ਅੱਜ ਕੱਲ੍ਹ ਸੌਫਟਵੇਅਰ ਅਵੇਲੇਬਲ ਹੈ, ਮੈਚਿੰਗ ਵੀ ਕਰ ਲੈਣੇ। ਮੈਚਿੰਗ ਦਾ ਮਤਲਬ ਇਹ ਹੈ ਵੀ ਇੱਕੋ ਦਮ ਕੰਪਨੀ ਦਾ ਨਾਂ ਆਇਆ, ਕਦੋਂ ਕੀ ਹੋਇਆ ਸੀ ਕੰਪਨੀ ਦਾ, ਉਹ ਸਾਰਾ ਕੁਝ ਲੋਕ ਕੱਢ ਲੈਣਗੇ ਇੱਕੋ ਦਮ।
ਅੱਛਾ, ਜੇ ਕਿਸੇ ਕੰਪ ਬਾਹਰੋਂ ਤੁਸੀਂ ਬਾਹਰਲੀ ਕੰਪਨੀ ਦਾ ਜ਼ਿਕਰ ਕੀਤਾ, ਮੰਨ ਲਓ ਜੇ ਚੀਨ ਦੀ ਕੰਪਨੀ ਨੇ ਇਲੈਕਟੋਰਲ ਬੌਂਡ ਖਰੀਦ ਕੇ ਜਾਂ ਚੀਨ ਦੀ ਕੰਪਨੀ ਨੇ ਕਿਸੇ ਇੰਡੀਅਨ ਪਾਰਟੀ ਨੂੰ ਚੰਦਾ ਦਿੱਤਾ, ਫਿਰ ਕਿਹੜੀ ਨਵੀਂ ਮੁਸੀਬਤ ਖੜੀ ਹੋ ਸਕਦੀ ਹੈ ਜੇ ਜਨਤਕ ਹੋ ਜਾਂਦਾ?
ਦੇਖੋ, ਹੁਣ ਪੇਟੀਐਮ ਇਹਨਾਂ ਨੇ ਬੰਦ ਹੀ ਕੀਤਾ ਕਿ ਨਾ, ਉਹ ਚਾਈਨਾ ਦੇ ਤਾਂ ਬਹੁਤਾ ਸ਼ੇਅਰ ਆ ਉਹਦੇ ਚ ਪੇਟੀਐਮ 'ਚ। ਹੁਣ ਜੇ ਪੇਟੀਐਮ ਦੇ ਉੱਤੇ ਕਾਫੀ ਰਿਸਟ੍ਰਿਕਸ਼ਨਾਂ ਲਾਈਆਂ ਵੀ ਤੁਸੀਂ ਇਹਦੇ ਰਾਹੀਂ ਟ੍ਰਾਂਜੈਕਸ਼ਨ ਨਹੀਂ ਕਰ ਸਕਦੇ। ਇਹੋ ਜਿਹੀਆਂ ਕਈ ਕੰਪਨੀਆਂ ਹੈਗੀਆਂ ਜਿਨ੍ਹਾਂ ਜਿਹੜੀਆਂ ਸਰਕਾਰ ਦੇ ਵਿੱਚ ਸਾਹਮਣੇ ਜਨਤਕ ਨਹੀਂ ਕਰਨਾ ਚਾਹੁੰਦੇ, ਹੋ ਜਾਣਗੀਆਂ ਜਨਤਕ, ਪੋਸੀਬਲ ਹੈ। ਡਰਦੇ ਹੀ ਤਾਂ ਹੈ, ਅਖੀਰ ਵਿੱਚ ਗਏ ਹੀ ਇਸੇ ਕਰਕੇ ਸੀਗੇ। ਇਸ ਕਰਕੇ ਬਹੁਤ ਇਹ ਅਹਿਮ ਇਤਿਹਾਸਕ ਫੈਸਲਾ ਜਿਹੜਾ ਅੱਜ ਸੁਪਰੀਮ ਕੋਰਟ ਨੇ ਦਿੱਤਾ।
ਐਸਬੀਆਈ ਕਿਉਂ ਡਰਦੀ ਸੀ ਇਹ ਪੈਸਾ ਦਿਖਾਉਣ ਵਾਸਤੇ ਵੀ ਕਿੰਨੇ ਕਿੰਨੇ ਦਿੱਤਾ। ਅੜਤਾਲੀ ਕਰੋੜ ਦੇ ਆਸ-ਪਾਸ ਗਾਹਕ ਨੇ ਐਸਬੀਆਈ ਦੇ, ਸਟੇਟ ਬੈਂਕ ਆਫ ਇੰਡੀਆ ਦੇ, ਤੇ ਆਮ ਲੋਕਾਂ ਦਾ ਬੈਂਕ ਹੈ, ਸਰਕਾਰੀ ਬੈਂਕ ਹੈ, ਇੱਕ ਪਾਰਟੀ ਦਾ ਬੈਂਕ ਨਹੀਂ ਹੈਗਾ ਐਸਬੀਆਈ। ਫਿਰ ਐਸਬੀਆਈ ਸਟੈਪ ਕਿਉਂ ਚੁੱਕ ਰਹੀ ਸੀ? ਕਿਉਂ ਚੇਅਰਮੈਨ ਸਾਹਿਬ ਕਹਿ ਰਹੇ ਸੀ ਇੱਕ ਸੌ ਛੱਤੀ ਦਿਨ?
ਦੇਖੋ, ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਉਹਨੂੰ ਐਕਸਟੈਂਸ਼ਨ ਸਰਕਾਰ ਨੇ ਦਿੱਤੀ ਸੀਗੀ, ਮੋਦੀ ਸਰਕਾਰ ਨੇ ਐਕਸਟੈਂਸ਼ਨ ਦਿੱਤੀ ਆ, ਉਹਨਾਂ ਦੇ ਰਹਿਮੋ ਕਰਮ ਤੇ ਉਹ ਬੈਠਾ ਹੈਗਾ ਸਾਰਾ ਕੁਝ। ਇਸ ਕਰਕੇ ਉਹਦਾ ਉਹਦਾ ਸਿੱਧੇ ਦਿਸਦਾ ਹੀ ਆ।
ਫਿਰ ਲੋਕ ਭਰੋਸਾ ਕਰਨਗੇ ਐਸਬੀਆਈ ਤੇ?
ਐਸਬੀਆਈ ਤੇ ਭਰੋਸਾ ਤਾਂ ਭਰੋਸਾ ਤਾਂ ਇੱਕ ਵੱਡਾ ਸਿਸਟਮ ਆ, ਉਹਦੇ ਤੇ ਰਹੂਗਾ ਰਹੂਗਾ। ਇਹ ਬੰਦੇ ਤੇ ਭਰੋਸਾ ਨਹੀਂ ਹੋਊਗਾ ਸਾਰਾ, ਇਸ ਰਜੀਮ ਤੇ ਰਜੀਮ ਤੇ ਲੋਕਾਂ ਦੇ ਸ਼ੰਕੇ ਖੜੇ ਹੋਣਗੇ ਜਿਹੜਾ ਹੁਣ ਦਾ ਰਾਜ ਮੋਦੀ ਦਾ ਚੱਲਦਾ। ਇਸ ਕਰਕੇ ਬਹੁਤ ਗੱਲਾਂ ਨੰਗੀਆਂ ਹੋਣਗੀਆਂ, ਲੋਕਾਂ ਨੂੰ ਬਹੁਤ ਹੌਸਲਾ ਹੋ ਗਿਆ। ਹੁਣ ਬੀਜੇਪੀ ਜਿਹੜੀ ਪਹਿਲਾਂ ਅੰਦਰੋਂ ਡਰਦੀ ਹੈ ਬਹੁਤ ਜ਼ਿਆਦਾ, ਉੱਤੋਂ ਤਾਂ ਕਹੀ ਜਾਂਦੀ ਚਾਰ ਸੌ ਚਾਰ ਚਾਰ ਸੌ ਪਾਰ ਦਾ ਨਾਅਰਾ ਲਾਈ ਜਾਂਦੀ ਹੈ, ਚਾਰ ਸੌ ਸੀਟਾਂ ਦਾ ਪਾਰ ਕਰਨਾ, ਤੇ ਅੰਦਰੋਂ ਅੰਦਰੋਂ ਇਹ ਕੋਈ ਕਹਿੰਦਾ ਡੇਢ ਸੌ ਲਿਜਾਊ, ਕੋਈ ਕਹਿੰਦਾ ਦੋ ਸੌ ਲਿਜਾਊ, ਅੰਦਰੋਂ ਅੰਦਰੀ ਬੀਜੇਪੀ ਅੰਦਰੋਂ ਡਰੀ ਹੋਈ ਹੈ। ਤੇ ਇਹ ਇੱਕ ਹੋਰ ਉਹਦੇ ਉਸ ਦੇ ਡਰ ਦੇ ਵਿੱਚ ਇੱਕ ਵੱਡਾ ਕਿੱਲ ਹੋਰ ਠੋਕਿਆ ਗਿਆ।